SSP ਬਟਾਲਾ ਨੇ ਫਤਿਹਗੜ ਚੂੜੀਆਂ ਦਾ ਕੀਤਾ ਦੌਰਾ। ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਪ੍ਰਬੰਧਾਂ ਨੂੰ ਲੈ ਕੇ ਕੀਤੀ ਸਮੀਖਿਆ। ਵੱਖ-ਵੱਖ ਮੁਲਾਜ਼ਮਾਂ ਦੀਆਂ ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੇ ਡਿਊਟੀਆਂ ਦੀ ਕੀਤੀ ਚੈਕਿੰਗ। ਅਮਨ ਅਮਾਨ ਨਾਲ ਚਾੜੀਆਂ ਜਾਣਗੀਆਂ ਨੇਪਰੇ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਕਿਹਾ SSP Mehtab Singh ਬਟਾਲਾ ਨੇ। SSP ਬਟਾਲਾ ਅੱਜ ਫਤਿਹਗੜ੍ਹ ਚੂੜੀਆਂ ਸੀਨੀਅਰ ਸੈਕੰਡਰੀ ਸਕੂਲ ਗਰਲ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਵੱਖ-ਵੱਖ ਮੁਲਾਜ਼ਮਾਂ ਦੀਆਂ ਜੋ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਡਿਊਟੀਆਂ ਲਗਾਈਆਂ ਗਈਆਂ ਸਨ, ਉਹਨਾਂ ਦੀ ਸਮੀਖਿਆ ਕੀਤੀ ਗਈ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਕੱਲ੍ਹ ਹੋਣ ਜਾ ਰਹੀਆਂ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਈ ਪੂਰੀਆਂ ਤਿਆਰੀਆਂ ਮੁਕੰਮਲ ਹਨ ਤੇ ਅਮਨ ਅਮਾਨ ਨਾਲ ਚੋਣਾਂ ਨੇਪਰੇ ਚਾੜੀਆਂ ਜਾਣਗੀਆਂ। ਉਹਨਾਂ ਨੇ ਕਿਹਾ ਕਿ ਜੋ ਸੈਂਸਿਟਿਵ ਬੂਥ ਹਨ, ਉਹਨਾਂ ਉੱਪਰ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ SSP ਬਟਾਲਾ ਡਾਕਟਰ ਮਹਿਤਾਬ ਸਿੰਘ।
ਕੱਲ੍ਹ ਜੀ ਜਿਹੜੀ ਜੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀ ਇਲੈਕਸ਼ਨਸ ਹੈਗੀਆਂ, ਉਹਦੇ ਵਿੱਚ ਅਸੀਂ ਪੂਰੀ ਤਿਆਰੀ ਕੀਤੀ ਹੈਗੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਸਾਡੇ ਟੋਟਲ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ 435 ਜਿਹੜੇ ਬੂਥ ਬਣੇ ਹੈਗੇ ਆ, ਇਹਦੇ ਚੋਂ 123 ਸੈਂਸਿਟਿਵ ਹੈਗੇ ਆ ਤੇ ਜਿਹੜੇ 24 ਨੇ ਉਹ ਵੈਰੀ ਸੈਂਸਿਟਿਵ ਬੂਥ ਹੈਗੇ ਨੇ। ਤੇ ਅਸੀਂ ਇਹਦੇ ਲਈ ਟੋਟਲ 1800 ਦੀ ਫੋਰਸ ਲਗਾਈ ਹੈ, ਜਿਹਦੇ ਵਿੱਚੋਂ ਸਾਨੂੰ ਬਾਹਰੋਂ ਵੀ ਫੋਰਸ ਮਿਲੀ ਹੈਗੀ ਹੈ। ਤੇ ਇਹਦੇ ਵਿੱਚ ਸਾਡੇ 10 ਜੀਓ ਸਾਹਿਬਾਨ ਤੇ ਸਾਰੇ SHO ਸਾਹਿਬਾਨ ਤੇ ਅਸੀਂ 10 ਰਿਜ਼ਰਵਾਂ 20-20 ਬੰਦਿਆਂ ਦੀਆਂ ਬਣਾਈਆਂ ਹੈਗੀਆਂ, ਜਿਹੜੀ ਕਿ ਨਾਲ ਹੀ 25 ਪੈਟਰੋਲਿੰਗ ਪਾਰਟੀਆਂ ਬਣਾਈਆਂ ਹੈਗੀਆਂ। ਤੇ ਇਹ ਸਾਰੀ ਫੋਰਸ ਜਿਹੜੀ ਹੈਗੀ ਹੈ, ਇਹ ਸਾਰਾ ਪੀਸਫੁਲ ਅਸੀਂ ਇੰਸ਼ੋਰ ਕਰਾਂਗੇ ਕਿ ਕੱਲ੍ਹ ਨੂੰ ਇਲੈਕਸ਼ਨਸ ਹੋਣ। ਇਹ ਕਾਫੀ ਦਿਨਾਂ ਤੋਂ ਹੀ ਸਾਡੀ ਤਿਆਰੀ ਚੱਲ ਰਹੀ ਹੈਗੀ ਹੈ, ਜਿਹੜਾ ਕਿ ਪੂਰਾ ਏਰੀਆ ਡੋਮੀਨੇਟ ਕਰਨ ਦੇ ਲਈ ਪਿਛਲੇ 3 ਦਿਨਾਂ ਤੋਂ ਹੀ ਜਿਹੜਾ ਹੈਗਾ ਈਵਨਿੰਗ ਦੇ ਵਿੱਚ ਹਰ ਇੱਕ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਹੋ ਰਹੇ ਨੇ ਤੇ ਅਸੀਂ ਈਵਨਿੰਗ ਦੇ ਵਿੱਚ 200 ਦੀ ਫੋਰਸ ਕੱਢ ਕੇ ਪੂਰੇ ਪੁਲਿਸ ਡਿਸਟ੍ਰਿਕਟ ਦੇ ਵਿੱਚ ਅਸੀਂ ਨਾਕੇ ਵੀ ਲਗਾ ਰਹੇ ਹਾਂ ਤੇ ਚੈਕਿੰਗ ਵੀ ਬੜੀ ਸਖਤੀ ਨਾਲ ਚੱਲ ਰਹੀ ਹੈਗੀ। ਟੋਟਲ ਜੀ ਸਾਡੇ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ 435 ਜਿਹੜੇ ਹੈਗੇ ਆ ਬੂਥ ਹੈਗੇ ਨੇ ਤੇ ਜਿਵੇਂ ਦੱਸਿਆ ਕਿ 123 ਉਹਦੇ ਵਿੱਚੋਂ ਸੈਂਸਿਟਿਵ ਨੇ ਤੇ 24 ਵੈਰੀ ਸੈਂਸਿਟਿਵ ਨੇ।
ਪ੍ਰਸ਼ਾਸਨ ਦੀ ਮੁਕੰਮਲ ਤਿਆਰੀ ਹੈ। ਟੀਮਸ ਨੂੰ ਡਿਸਪੈਚ ਕਰਨ ਦੀ, ਉਹਨਾਂ ਨੂੰ ਜੋ ਵੀ ਮਟੀਰੀਅਲ ਰਿਕੁਆਇਰਡ ਹੈ, ਉਹ ਸਾਰਾ ਕੁਝ ਦਿੱਤਾ ਜਾ ਰਿਹਾ। ਟੀਮਸ ਅਸੀਂ ਜ਼ੋਨ ਵਾਈਜ਼ ਬਣਾਈਆਂ ਹੋਈਆਂ, ਬੂਥ ਵਾਈਜ਼। ਸਾਡੀਆਂ 221 ਟੀਮਸ ਨੇ ਡਿਪਿਊਟ ਜਿਹੜੀਆਂ ਜੀ ਔਨਗੋਇੰਗ ਹੈ, ਤਿਆਰੀ ਚੱਲ। ਹਾਂਜੀ, ਬਿਲਕੁਲ ਮੁਕੰਮਲ ਨੇ। ਖਾਸੀਅਤ ਹੈ ਕਿ ਲੋਕਾਂ 'ਚ ਵੀ ਭਾਰੀ ਉਤਸ਼ਾਹ ਹੈ ਔਰ ਅਸੀਂ ਪੂਰੀ ਜਿਹੜੀ ਕੋਸ਼ਿਸ਼ ਹੈ ਸਾਡੀ ਕਿ ਅਮਨ ਅਮਾਨ ਨਾਲ ਇਹ ਜਿਹੜੀਆਂ ਚੋਣਾਂ ਨੇ ਉਹ ਮੁਕੰਮਲ ਹੋ ਜਾਣ। ਸਾਰੀ ਚੀਜ਼ ਨੂੰ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪਲੱਸ ਜਿਹੜੇ ਸਾਡੇ ਪੁਲਿਸ ਕਾਊਂਟਰ ਪਾਰਟਸ ਨੇ, ਉਹਨਾਂ ਦੇ ਨਾਲ ਤਾਲਮੇਲ ਕਰਕੇ ਸੁਚੱਜੇ ਢੰਗ ਨਾਲ ਮੁਕੰਮਲ। ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹਾਂਗੀ ਕਿ ਅਮਨ ਅਮਾਨ ਦੇ ਨਾਲ ਇਹ ਜਿਹੜੀਆਂ ਚੋਣਾਂ ਨੇ, ਇਹਨਾਂ ਨੂੰ ਨੇਪਰੇ ਚੜਾਉਣ ਦੇ ਵਿੱਚ ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਦੀ ਪੂਰੀ ਮਦਦ ਕਰੋ।